ਕਿਰਤੀ ਕਿਸਾਨ ਯੂਨੀਅਨ ਵੱਲੋਂ ਯੂਰੀਆ ਖਾਦ ਜੋ ਕਿਸਾਨਾਂ ਨੂੰ ਨਹੀਂ ਮਿਲ ਰਹੀ, ਕਿੱਲਤ ਹੈ ਔਰ ਉਹ ਬਲੈਕ ਮੇਂ ਮਿਲ ਰਹੀ ਹੈ, ਕਾਲਾ ਬਾਜ਼ਾਰੀ ਹੋ ਰਹੀ ਹੈ, ਉਸ ਨੂੰ ਲੈ ਕੇ ਅੱਜ ਖੇਤੀਬਾੜੀ ਅਧਿਕਾਰੀ ਅਤੇ ਉਪ ਮੰਡਲ ਅਧਿਕਾਰੀ ਨੂੰ ਮੰਗ ਪੱਤਰ ਕੁਲਵੀਰ ਸਿੰਘ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਹਨ, ਉਹਨਾਂ ਵੱਲੋਂ ਸੌਂਪਿਆ ਗਿਆ ਤੇ ਮੰਗ ਕੀਤੀ ਗਈ ਵੀ ਕਿਸਾਨਾਂ ਨੂੰ ਯੂਰੀਆ ਖਾਦ ਸਹੀ ਭਾਅ ਤੇ ਮਿਲੇ ਤਾਂ ਕਿ ਆਰਥਿਕ ਜੋ ਕਿਸਾਨਾਂ ਕੀ ਲੂਟ ਹੈ ਉਹ ਨਾ ਹੋ ਸਕੇ। ਨਾਮ ਤੁਹਾਡਾ?
ਮੇਰਾ ਨਾਮ ਸ਼ੇਰ ਸਿੰਘ ਕਾਕੜਾ, ਕਿਰਤੀ ਕਿਸਾਨ ਯੂਨੀਅਨ ਬਲਾਕ। ਮੁੱਦਾ ਅੱਜ ਜੀ ਯੂਰੀਏ ਦੀ ਘਾਟ ਕਾਰਨ ਮਤਲਬ ਕਿ ਅਸੀਂ ਐਸਡੀਐਮ ਸਾਹਿਬ ਦੇ ਕੋਲ ਆਏ ਹਾਂ ਤੇ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਬਾਜ਼ਾਰ ਦੇ ਵਿੱਚ ਜਿਹੜਾ ਯੂਰੀਏ ਦੀ ਘਾਟ ਹੈ, ਤੇ ਘਾਟ ਵੀ ਨਹੀਂ ਮੰਨੀ ਜਾ ਸਕਦੀ ਕਿਉਂਕਿ ਚੋਰ ਬਾਜ਼ਾਰੀ ਹੋ ਰਹੀ ਹੈ।
ਹੂੰ
ਤੇ ਇਹ ਚੋਰ ਬਾਜ਼ਾਰੀ ਜਿਹੜੀ ਹੈ, ਇਸ ਵਾਸਤੇ ਅਸੀਂ ਇੱਥੇ ਐਸਡੀਐਮ ਸਾਹਿਬ ਕੋਲ ਆਏ ਹਾਂ ਕਿ ਇਹ ਬੰਦ ਕੀਤੀ ਜਾਵੇ।
ਦੇਤਾ ਮੰਗ ਪੱਤਰ ਦੇਣਾ ਹੈ?
ਸਰਕਾਰੀ ਸਰਕਾਰੀ ਰੇਟ ਦੋ ਸੌ ਛਿਆਹਠ ਸਤਾਹਠ ਰੁਪਏ ਇੱਕ ਬੈਗ ਦਾ, ਜਦ ਕਿ ਇਹ ਜਿਹੜਾ ਮਤਲਬ ਕਿ ਇਸ ਤਰ੍ਹਾਂ ਚੋਰ ਬਾਜ਼ਾਰੀ ਰਾਹੀਂ ਚਾਰ ਸੌ ਤੱਕ ਮਤਲਬ ਕਿ ਯੂਰੀਆ ਖਾਦ ਦਾ ਰੇਟ ਲਿਆ ਜਾਂਦਾ ਹੈ।
ਹੂੰ
ਤੇ ਇਸ ਵਾਸਤੇ ਇਹ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੇ ਮਤਲਬ ਕਿ ਬਾਜ਼ਾਰ ਦੇ ਵਿੱਚ ਜਿਹੜੇ ਵੇਚਦੇ ਨੇ, ਵਿਕਰੇਤਾ ਨੇ, ਉਹ ਲਿਖ ਕੇ ਲਾਉਣ।
ਹੂੰ
ਇਸ ਉਸ ਤਰ੍ਹਾਂ ਕਹਿ ਦਿੰਦੇ ਨੇ ਸਾਡੇ ਕੋਲ ਖਾਦ ਨਹੀਂ ਹੈ, ਤੇ ਜਦੋਂ ਮਤਲਬ ਕਿ ਇਹਨਾਂ ਨੂੰ ਰੇਟ ਵੱਧ ਮਿਲਦਾ ਤੇ ਫਿਰ ਖਾਦ ਆ ਜਾਂਦੀ ਹੈ।
ਹੂੰ
ਇਹ ਬ- ਆਪਣਾ ਸਾਹਮਣੇ ਆਪਣੇ ਗਡਾਊਨ ਦੇ ਸਾਹਮਣੇ ਲਿਖ ਕੇ ਲਾਉਣ ਕਿ ਸਾਡੇ ਕੋਲ ਇੰਨੀ ਖਾਦ ਹੈ ਤੇ ਇੰਨੀ।
ਠੀਕ ਹੈ।
ਅੱਜ ਜੀ ਅਸੀਂ ਜਿਹੜੀ ਅ, ਯੂਰੀਆ ਖਾਦ ਦੀ ਵੱਡੀ ਪੱਧਰ ਤੇ ਘਾਟ ਹੈਗੀ ਹੈ ਜੀ, ਕਿਸਾਨਾਂ ਨੂੰ ਇਸ ਮੌਕੇ ਤੇ ਕਣਕ ਲਈ ਤੇ ਜਿਹੜਾ ਇਲਾਕੇ ਦੇ ਵਿੱਚ ਸਬਜ਼ੀਆਂ ਬੀਜੀਆਂ ਹੋਈਆਂ ਨੇ, ਵੱਡੀ ਪੱਧਰ ਤੇ ਖਾਦ ਦੀ ਲੋੜ ਹੈਗੀ ਆ, ਪਰ ਬਾਜ਼ਾਰ ਦੇ ਵਿੱਚ ਕਾਲਾ ਬਾਜ਼ਾਰੀ ਚੱਲ ਰਹੀ ਹੈਗੀ ਆ। ਜਿਹਨੂੰ ਲੋੜ ਹੈਗੀ ਆ, ਸਧਾਰਨ ਕਿਸਾਨ ਕੋਈ ਦੁਕਾਨ ਤੇ ਜਾਂਦਾ ਹੈਗਾ, ਕੋਈ ਡੀਲਰ ਕੋਲ ਜਾਂਦਾ ਹੈਗਾ ਤਾਂ ਉਹਨੂੰ ਮਿਲਦਾ ਨਹੀਂ ਹੈਗਾ। ਜੇ ਵੱਧ ਪੈਸੇ ਲੈ- ਦੇ ਕੇ ਲੈਣਾ ਹੈਗਾ ਤਾਂ ਉਹ ਆਸਾਨੀ ਨਾਲ ਜਿਹੜਾ ਮਿਲ ਜਾਂਦਾ ਹੈਗਾ। ਇਹਦੇ ਲਈ ਅਸੀਂ ਪ੍ਰਸ਼ਾਸਨ ਕੋਲੇ ਮੰਗ ਉਠਾਉਣ ਦੇ ਲਈ ਆਏ ਹਾਂ ਐਸਡੀਐਮ ਸਾਹਿਬ ਨੂੰ ਵੀ ਜਿਹੜੀ ਇਹ ਕਾਲਾ ਬਾਜ਼ਾਰੀ ਆ ਜਿਹੜੀ ਰੋ- ਰੋਕੀ ਜਾਵੇ। ਦੂਸਰਾ, ਜਿਹੜੀ ਸਰਕਾਰ ਤੋਂ ਮੰਗ ਕਰ ਰਹੇ ਹਾਂ ਵੀ ਘਾਟ ਵੀ ਜਿਹੜੀ ਹੈਗੀ ਆ, ਸੁਸਾਇਟੀਆਂ ਦੇ ਵਿੱਚ ਜਿਹੜਾ ਖਾਦ ਭੇਜੀ ਹੈਗੀ ਆ, ਬਹੁਤ ਘੱਟ ਮਿਕਦਾਰ ਦੇ ਵਿੱਚ ਭੇਜੀ ਹੈਗੀ ਆ, ਵੀ ਉਹ ਹੋਰ ਭੇਜੀ ਜਾਵੇ। ਇਸ ਤੇ ਜੇ ਕੋਈ ਪ੍ਰਸ਼ਾਸਨ ਕੋਈ ਗੌਰ ਨਹੀਂ ਕਰਦਾ ਹੈਗਾ ਤਾਂ ਜਿਹੜਾ ਇਹ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅ, ਦੂਜੀਆਂ ਜਥੇਬੰਦੀਆਂ ਨਾਲ ਸੰਯੁਕਤ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ।
ਅੱਜ ਕਿਹੜੇ ਜਥੇਬੰਦੀ ਵੱਲੋਂ ਹੈ?
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜੀ ਮੰਗ ਪੱਤਰ ਦੇ ਰਹੇ ਹਾਂ ਖੇਤੀਬਾੜੀ ਅਧਿਕਾਰੀ ਨੂੰ ਤੇ ਐਸਡੀਐਮ ਸਾਹਿਬ ਨੂੰ ਜੀ, ਵੀ ਇਸ ਤੇ ਰੋਕ ਲਾਈ ਜਾਵੇ ਜੀ।
ਹੂੰ ਠੀਕ।